ਜਦੋਂ ਮਾਤਾ ਗੰਗਾ ਜੀ ਨੇ ਆਖਿਆ ਕਿ ਮੇਰੇ ਘਰ ਵੀ ਗੁਰੂ ਨਾਨਕ ਦਾ ਸਰੂਪ ਆਵੇ, ਉਸ ਸਮੇਂ ਗੁਰੂ ਅਰਜਨ ਦੇਵ ਜੀ ਨੇ ਆਖਿਆ ਕਿ ਤੁਹਾਡਾ ਪੁੱਤਰ ਸ਼ਕਤੀ ਤੇ ਭਗਤੀ ਦਾ ਮਿਲਾਪ ਹੋਵੇਗਾ। ਤੇ ਉਹ ਪੁੱਤਰ ਸਨ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਸਿੱਖੀ ਨੂੰ ਨਵੀਂ ਦਿਸ਼ਾ ਦਿੱਤੀ ਮੀਰੀ ਤੇ ਪੀਰੀ ਦੀ। ਗੁਰੂ ਸਾਹਿਬ ਜੀ ਨੇ ਤਲਵਾਰਾਂ ਧਾਰਨ ਕਰਕੇ ਦੱਸ ਦਿੱਤਾ ਕਿ ਸਿੱਖ ਸਿਰਫ ਪ੍ਰਾਰਥਨਾ ਹੀ ਨਹੀਂ, ਜ਼ੁਲਮ ਦੇ ਖਿਲਾਫ ਖੜੇ ਵੀ ਹੋਣਗੇ। ਗੁਰੂ ਸਾਹਿਬ ਦਾ ਜਨਮ 19 ਜੂਨ 1595 ਨੂੰ ਗੁਰੂ ਕੀ ਵਡਾਲੀ ਅੰਮ੍ਰਿਤਸਰ ਵਿਖੇ ਹੋਇਆ। ਗੁਰੂ ਸਾਹਿਬ ਨੇ ਅਕਾਲ ਤਖਤ ਬਣਾਇਆ, ਜੋ ਸਿਰਫ ਧਰਮ ਦਾ ਨਹੀਂ, ਨਿਆਂ ਦਾ ਪ੍ਰਤੀਕ ਸੀ। ਜਦੋਂ ਉਹ ਗਵਾਲੀਅਰ ਦੇ ਕਿਲੇ ਤੋਂ 52 ਰਾਜਿਆਂ ਦੇ ਨਾਲ ਰਿਹਾਅ ਹੋਏ ਤਾਂ ਬੰਦੀ ਛੋੜ ਦਿਵਸ ਨੇ ਸਾਰੀ ਦੁਨੀਆ ਨੂੰ ਦੱਸ ਦਿੱਤਾ ਕਿ ਗੁਰੂ ਕਦੀ ਆਪਣੇ ਲਈ ਨਹੀਂ ਬਲਕਿ ਸਭ ਲਈ ਆਉਂਦਾ ਹੈ। ਗੁਰੂ ਸਾਹਿਬ ਸਾਨੂੰ ਸਿਖਾਉਂਦੇ ਹਨ ਕਿ ਭਗਤੀ ਵੀ ਜ਼ਰੂਰੀ ਹੈ ਤੇ ਹੌਸਲਾ ਵੀ। ਤੁਸੀਂ ਵੀ ਸਿੱਖੀ ਦੇ ਰਾਹ ਤੇ ਚੱਲਦੇ ਰਹੋ ਤੇ ਸੱਚ ਲਈ ਖੜੇ ਰਹੋ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।